ਲਓ ਵੀ ਦੋਸਤੋ, ਅੱਜ ਦਿਨ ਐਤਵਾਰ ਆ ਤੇ ਹਰ ਐਤਵਾਰ ਪਿੰਡ ਸੂਰੇ ਵਾਲਾ ਵਿਖੇ ਬੱਕਰਾ ਮੰਡੀ ਲਾਈ ਜਾਂਦੀ ਆ। ਅਸੀਂ ਦੋਸਤੋ ਪਹੁੰਚ ਚੁੱਕੇ ਆ ਤੇ ਬਾਈ
ਅਠਾਰਾਂ ਹਜ਼ਾਰ ਦੀ ਖਰੀਦੀ ਹੋਈ ਲੈ
ਬੱਕਰੀ ਲੈ ਕੇ ਆਇਆ ਤੇ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕਿਹੜਾ ਪਿੰਡ ਆਪਣਾ?
ਕੌਣੀ ਆ ਵੀਰੇ ਪਿੰਡ।
ਕੌਣੀ ਪਿੰਡ ਆ। ਕਿੰਨੇ ਨਗ ਲੈ ਕੇ ਆਏ ਬਾਈ ਜੀ?
ਸੋਣੀ ਕਿਹੜਾ?
ਤੇਰਾਂ ਨਗ ਆ ਵੀਰੇ।
ਤੇਰਾਂ ਨਗ।
ਉਹ ਬਾਹਰ ਤੇ ਆ ਮੁੰਡਾ ਯਾਰ ਦਾ ਤਾਂ।
ਤੇ ਕੀ ਮੰਗਿਆ ਬਾਈ ਬੱਕਰੀ ਦਾ?
ਬਾਈ ਹਜ਼ਾਰ ਮੰਗਦਾ। ਵਧੀਆ
ਪੰਦਰਾਂ ਹਜ਼ਾਰ ਰੁਪਏ ਲਾਦਾ ਜੀ ਰਾਤ ਦਾ।
ਹਾਂ ਬਾਈ, ਪੰਦਰਾਂ ਹਜ਼ਾਰ ਰੁਪਇਆ ਲਾਇਆ ਲੱਖੇ ਬਾਈ।
ਹਾਂਜੀ।
ਤੂੰ ਦੱਸ ਮੰਗਿਆ ਕੀ ਆ?
ਹਾਂ ਹਾਂ, ਪਾਸੇ ਕਰਦਾ ਬਾਈ।
ਬਾਈ ਹਜ਼ਾਰ।
ਹਾਂ, ਕੰਮ ਪਾਸੇ ਕਰ ਦੇ। ਹਾਂ, ਕੰਮ ਪਾਸੇ ਤੂੰ ਕਰਾ ਸੌਦਾ ਓਏ,
ਹਾਂ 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 ਹਾਂ
ਨਹੀਂ ਆਪਾਂ ਵੀ
ਹੋ ਨੇੜੇ ਸੌਦਾ ਕਰਾ।
ਕੀ ਕਹਿੰਦਾ ਬਾਈ ਨੇ ਯਾਰ?
ਬਾਈ ਹਜ਼ਾਰ ਰੁਪਈਆ ਮੁੱਲ ਕੀਤਾ ਵੀਰੇ।
ਦੇਣੀ ਕਿੰਨੇ ਦੀ ਆ? ਪੱਕੀ ਆ ਬੱਕਰੀ ਦੀ, ਤੂੰ ਜਾਇਜ਼ ਹੀ ਦੱਸ ਦੇ।
ਲੈਣ ਦੇਣੀ ਦੱਸਿਆ, ਲੈਣ ਦੱਸਿਆ ਯਾਰ, ਕਿੰਨੀ ਕੁ ਪੱਕੀ ਆ ਬੱਕਰੀ? ਦਾਣੀਆਂ ਨਾਲ ਦੰਦ ਕੀ ਮਾੜੇ ਮੋਟੇ ਲਾ ਜੂਗਾ।
ਉਹ ਜਾ ਯਾਰ ਬਾਈ, ਡਾਂਗਾਂ ਨਾਲ ਥੋੜਾ ਦੰਦ ਘਸਦੇ ਆ ਬੱਕਰੀਆਂ ਦੇ।
ਲੈ ਜਾ ਯਾਰ ਬਾਈ, ਕੁਛ ਵੀ ਆ ਤੇਰੇ ਸਾਹਮਣੇ ਯਾਰ, ਭਲਾ ਪੱਕੀ ਆ।
ਦੇਣੀ ਕਿੰਨੇ ਦੀ ਆ? ਚੱਲ ਤੂੰ ਐਂ ਦੱਸ
ਮੈਂ ਲੈਣ ਦੇਣਾ
ਲਾਲ ਲੋਹੀਆ ਕਲਰ ਦੀ ਬੱਕਰੀ ਆ ਬਾਈ ਕੋਲੇ।
ਗੱਪਣਾ ਕਿੰਨੇ ਦੀ ਪਈ ਯਾਰ ਦੱਸ। ਹਾਂ ਬਾਈ,
ਹਾਂ, ਨਾ ਦੱਸ
ਇੱਕੀ ਹਜ਼ਾਰ ਦੀ ਦਊਂਗਾ ਬਾਈ, ਤੂੰ ਘੱਟ ਨਹੀਂ।
ਕਿਆ ਤੂੰ ਲਿਖੇ ਕਿਆ ਕੋ ਜਾਂ ਸੋਲਾਂ ਹਜ਼ਾਰ ਦੀ ਲਿਖਾ ਯਾਰ।
ਮੇਰੇ ਪੰਦਰਾਂ।
ਅਠਾਰਾਂ ਹਜ਼ਾਰ ਦੀ ਖਰੀਦੀ ਹੋਈ ਆ ਵੀਰੇ ਮੇਰੇ।
ਪੱਕੇ ਪੈ ਲਾ ਦੇ
ਓ ਯਾਰ ਐਂ
ਆਇਆ ਜਾਂ
ਬੱਬੂ,
ਲੈ
ਖਰੀਦਣ ਨੂੰ ਕੀ ਕਹਿਣਾ?
ਬਹੁਤ ਮਹਿੰਗਾ, ਪੱਕੇ ਲਾ ਦੇ।
ਸੋਲਾਂ ਹਜ਼ਾਰ ਕਹਤਾ ਯਾਰ,
ਪੱਕੇ ਰੁਪਈਏ ਲਾ ਬੱਕਰੀ ਦੇ, ਕੱਚੀਆਂ ਗੱਲਾਂ ਨਾ ਕਰ।
ਹੂੰ, ਸਤਿ ਸ੍ਰੀ ਅਕਾਲ ਜੀ। ਠੀਕ ਠਾਕ।
ਪੈਸੇ ਲਿਫਾਫੇ ਲਿਆਂਦੇ ਬੰਦ ਕੇ ਭੇਜਣਾ ਜਾਣਾ ਸੀ ਤਾਂ।
ਇਹ ਲਿਫਾਫੇ 'ਚ ਇਹ ਵੀ ਆ, ਇੱਕ ਉਹ ਦੂਜਾ ਜੂਪਾ ਹੋ ਗਿਆ, ਤਿੰਨ ਚਾਰ ਜਣੇ ਲਿਫਾ ਲਿਫਾਫੇ 'ਚ ਪਾ ਕੇ ਰੱਖਦੇ ਪੈਸੇ।
ਇਹ ਲਿਫਾਫੇ ਵਾਲੇ ਆ।
ਲੈ ਯਾਰ ਆਲੇ ਤੈਨੂੰ ਇੱਕ ਵਾਰੀ ਕਹਾਂ, ਤੇਰਾ ਮਨ ਹੋਏ ਤੇ ਇਧਰੋਂ ਹੀ ਤੇ ਇਧਰੋਂ ਹੀ, ਜਾਂ ਸਤਾਰਾਂ ਹਜ਼ਾਰ ਦੀ ਬੱਕਰੀ ਹੋ ਗਈ।
ਬੋਲ ਮੂੰਹ ਬੋਲ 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 ਜਾ ਬੋਲ। ਨਹੀਂ ਉਹ ਵੀਰੇ,
ਉਹ ਜਾ ਛੱਡ ਦੇ ਬਾਈ ਯਾਰ, ਹੁਣ ਘੱਟ ਲਾਏ ਆ ਤੈਨੂੰ।
ਬਸ ਹੁਣ ਯਾਰ ਉਹੀ ਗੱਲ ਬੋਣੀ ਕਰਕੇ ਤੈਨੂੰ।
ਨਹੀਂ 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 ਦੇਣੀ ਵੀਰੇ, ਉਹ ਨਹੀਂ ਦੇਣੀ, ਨਹੀਂ ਦੇਣੀ ਸਤਾਰਾਂ ਹਜ਼ਾਰ
ਉਹ ਤੇਰੇ ਨਾਲ ਉਹ ਜੀ ਗੱਲ ਨਹੀਂ ਅਸੀਂ ਕੀਤੀ ਗੀ।
ਉਹ ਤੂੰ ਚੌੜਾ ਹੋਈ
ਦੀ
ਲੈ ਦਸ
ਜਾਂਦਾ ਹੁਣ
ਨਹੀਂ
ਹਜ਼ਾਰ ਕੋਈ ਮੈਂ ਘੱਟ
ਹੋਰ ਆਹੋ ਬੋਣੀ
ਦੇਣੀ ਯਾਰ ਵੀਰੇ।
ਕਹਦੇ ਯਾਰ ਹੁਣ।
ਕਰਕੇ ਤੂੰ।
ਪੈਸੇ ਤਾਂ ਬਾਈ ਸਹੀ ਲਈ ਜਾਂਦੇ ਆ ਤੇ ਬਾਕੀ
ਪੱਕਾ ਲਾ ਦੇ, ਪੱਕਾ ਹਾਂ ਨਾ ਹੀ
ਹਾਂ, ਪੈਸੇ ਸਹੀ ਲੱਗੀ ਜਾਂਦੇ ਆ।
ਉਹ ਨਹੀਂ
ਕਰਦੇ ਫਿਰ, ਹਾਂ ਨਾ ਹੀ ਕਰਦੇ।
ਹਾਂ ਨਾ ਕਰਦੇ ਜੱਸ ਨੂੰ, ਇੱਕੋ ਹੀ ਗੱਲ ਵੀਡੀਓ ਬਣੀ ਜਾਂਦੀ ਮੈਂ ਤੈਨੂੰ।
ਇੱਕ ਵਾਰੀ ਕਹਦੇ ਬਾਈ, ਤੂੰ ਘੱਟ ਵੇਚਣੀ ਨਹੀਂ।
ਵੀਹ ਵੀਹ ਦੀ ਪਾਲਾ ਜੇ ਤੂੰ ਘੱਟ ਦੇਣੀ, ਜੇ ਤੇਰਾ ਦਿਲ
ਉਹ ਤਾਂ ਅਸੀਂ ਵੀ ਤੈਨੂੰ
ਯਾਰ ਉਹੀ ਗੱਲ।
ਮੰਨਦਾ।
ਭਜਾਉਣਾ ਹੀ, ਦੇਣੀ ਹੈ ਨਹੀਂ, ਤੂੰ ਤਾਂ ਅਸੀਂ ਲੈਣੀ ਨਹੀਂ।
ਤੁਹਾਨੂੰ ਬਾਈ ਕਿੰਨੇ ਪੈਸੇ ਮੰਗੇ ਸੀ ਇਹਨਾਂ ਨੇ ਤੇ ਕਿੰਨੇ ਲਾਈ ਜਾਂਦੇ ਆ?
ਜਾਂ ਸਾਢੇ ਸਤਾਰਾਂ ਹਜ਼ਾਰ ਦੀ ਹੋ ਗਈ।
ਇਹਨਾਂ ਨੇ ਬਾਈ ਮੰਗੇ ਸੀਗੇ ਬਾਈ ਹਜ਼ਾਰ ਰੁਪਈਆ ਮੰਗਿਆ
ਕੋਈ ਚੱਕਰ ਨਹੀਂ ਵੀਰੇ,
ਲੈ ਦਸ ਹਜ਼ਾਰ ਬੱਬੂ ਨੇੜੇ ਆ ਕੰਮ
ਸੀ, ਪੰਦਰਾਂ ਲਾਇਆ ਬਾਈ ਨੇ ਤੇ ਹੁਣ
ਗੱਭਣ ਹੈ ਜੀ ਇਹ?
ਉਹ ਦੇ ਦੇ,
ਸੋਲਾਂ। ਹਾਂ, ਗੱਭਣ, ਮਹੀਨੇ ਕੁ ਦੀ ਕੱਚੀ ਆ।
ਕਿੰਨੇ ਕਿੱਥੇ ਕਿ ਸੌਦਾ ਅੜਿਆ ਖੜਾ ਹੁਣ ਦਾ?
ਚੱਲ ਤੇਰੀ ਮਰਜ਼ੀ।
ਉਹ ਇੱਕੀ ਦੀ ਆਂਦਾ ਤੇ ਮੇਰੇ ਹਿਸਾਬ ਨਾਲ ਵੀਹ ਬੂ ਦਾ ਹੋਊਗਾ।
ਅੱਛਾ ਜੀ, ਅੱਛਾ ਜੀ।
ਉਹ ਦੇ ਦੇ, ਤੂੰ ਵਧੀਆ ਰਹੇਗਾ।
ਵੀਹ ਆਣਾ ਵੀਹ।
ਚੰਗੇ ਵੀਹ ਮੰਗਾ ਯਾਰ, ਸਾਢੇ ਸਤਾਰਾਂ ਹਜ਼ਾਰ ਰੁਪਿਆ ਲਾਤਾ, ਹੋਰ
ਵੀਹ ਆਂਦਾ।
ਬਾਈ ਹਜ਼ਾਰ ਰੁਪਇਆ ਮੁੱਲ ਕਰਿਆ ਸੀ।
ਦੱਸ ਦੇ ਕੀ ਹੈ।
ਕਿਵੇਂ ਬੱਬੂ ਬਾਈ?
ਉਹ ਦੇਣੀ ਕਿੰਨੇ ਦੀ ਆ?
ਸਤਿ ਸ੍ਰੀ ਅਕਾਲ ਜੀ।
ਆਪਣੀ ਯਾਰ ਭੋਗ ਮਾੜਾ।
ਹਾਂ,
ਹੁਣ ਖੀਰ ਚ ਲੈ ਕੇ ਆਊ ਕੰਮ ਹੈ।
ਨਹੀਂ ਹੋ ਜੂਗਾ ਸੌਦਾ, ਬੱਕਰੀ ਵੀ ਠੀਕ ਆ।
ਹੋ ਜਾਊਗਾ
ਲਓ ਵੀ ਮਿੱਤਰੋ, ਬਹੁਤ ਦੂਰੋਂ ਦੂਰੋਂ ਵਪਾਰੀ ਇੱਥੇ ਅੱਜ ਪਹੁੰਚੇ ਆ, ਸਾਰਿਆਂ ਨਾਲ ਤੁਹਾਡੀ ਜਾਣਕਾਰੀ ਕਰਾਵਾਂਗੇ। ਕਰਤੀ ਖੜ ਕੇ ਖੜ ਕੇ ਖੜ ਕੇ ਖੜ ਕੇ ਸੌਦਾ ਕਰ ਬਾਈ।
ਨਹੀਂ ਬਾਈ,
ਭਰਾ ਯਾਰ ਦੱਸ ਦੇ ਜਾਇਜ਼ ਜੀ ਕਹਦੇ।
ਮੈਂ ਦੱਸਤਾ ਯਾਰ, ਵੀਹ ਤੋਂ ਘੱਟ ਨਹੀਂ ਦੇਣੀ ਵੀਰੇ।
ਉਹ ਵੀਹ ਦਾ ਸੁਣੀ ਜਾਂਦਾ ਮਾਨ ਤਾਨ ਕੋਈ ਸਾਡਾ ਮਾਨ ਤਾਨ ਕਹਦੇ ਫਿਰ ਭਰਾਵਾਂ ਵਾਲੀ ਗੱਲ ਕਰੇ ਛੋਟੀ ਜੀ।
ਔਰ ਵੀਹ ਤੋਂ ਘੱਟ ਦੇਣੀ ਨਹੀਂ ਯਾਰ, ਨਹੀਂ ਦੇਣੀ ਵੀਹ ਦੀ, ਵੀਹ ਤੋਂ ਘੱਟ ਤਾਂ ਦੇਣੀ ਨਹੀਂ ਯਾਰ।
ਉਹ ਯਾਰ ਐ ਨਹੀਂ ਖੜੀਆਂ ਨਹੀਂ
ਓ ਯਾਰ ਮੈਂ ਕਹਿੰਦਾ
ਮੈਂ
ਕਰੀਦੀਆਂ ਹੁੰਦੀਆਂ।
ਮੇਰੀ ਐ ਨਹੀਂ ਗੱਲ, ਤੂੰ
ਉਹ ਵੀ ਨਹੀਂ ਬੋਲਦਾ, ਤੂੰ ਵੀ ਨਹੀਂ
ਮੰਗਣ ਮੈਂ ਪੱਚੀ ਹਜ਼ਾਰ ਮੰਗੀ ਜਾਂਦਾ,
ਭਰਾਵਾ ਤੈਨੂੰ ਰੋਟੀ ਬਾਜੇ ਮੈਂ ਨਹੀਂ ਆਂਦਾ, ਆਪਾਂ ਵੀ ਗਾਂ
ਬੋਲਦਾਗਾ। ਹਾਂ
ਮੈਂ ਤੈਨੂੰ ਦੱਸਤਾ ਵੀਹ ਤੋਂ ਘੱਟ ਦੇਣੀ ਨਹੀਂ ਵੀਰੇ।
ਵੇਚਣ ਵਾਸਤੇ ਲੈਣੀ ਆ।
ਆ ਲੈ ਫਿਰ ਫੜ ਯਾਰ, ਦੇਣੀ ਤਾਂ ਹੈ ਨਹੀਂ ਤੂੰ।
ਬੋਲ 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 ਦੱਸ,
ਆ ਲੈ ਭਜਾਉਣਾ ਹੈ ਤੈਨੂੰ ਜਾਂ
ਚੱਲ ਨਹੀਂ ਦੇਣੀ ਤਾਂ ਰਹਿਣ ਦੇ ਫਿਰ।
ਕੋਈ ਗੱਲ ਨਹੀਂ।
ਅਠਾਰਾਂ ਹਜ਼ਾਰ ਦੀ ਹੋ ਗਈ।
ਉਹ ਨਹੀਂ ਵੀਰੇ, ਨਹੀਂ ਨਹੀਂ ਨਹੀਂ, ਅਠਾਰਾਂ ਦੀ ਦੇਣੀ।
ਲੈ ਯਾਰ ਹੁਣ ਕਸਰਾ ਕੋਈ ਕਿੰਨੇ ਦੀ ਫਿਰ? ਇੱਕ ਵਾਰੀ ਕਹਿ ਕੇ ਇੱਕ ਵਾਰੀ ਕਹਿ ਕੇ ਮੋੜ ਦੇ, ਇੱਕ ਵਾਰੀ ਕਹਿ ਕੇ ਮੋੜ ਦੇ ਵੀ ਤੂੰ ਘੱਟ ਦੇਣੀ ਨਹੀਂ।
ਮੈਂ ਤੈਨੂੰ ਦੱਸਤਾ ਵੀਹ ਵੀਹ ਤੋਂ ਵੀਹ ਤੋਂ ਘੱਟ ਦੇਣੀ ਨਹੀਂ ਯਾਰ, ਇੱਕ ਰੁਪਈਆ ਵੀ ਨਹੀਂ ਘੱਟ ਦੇਣੀ।
ਤੈਨੂੰ ਭਜਾਉਣਾ ਜਾਂ ਉੱਨੀ ਹਜ਼ਾਰ ਦੀ ਬੱਕਰੀ ਛੱਡ ਲੈ।
ਬਸ
ਲੈ ਯਾਰ
ਚੱਕ ਬਈ, ਵਾਹ ਬਈ ਵਾਹ। ਲੈ ਬਈ ਉੱਨੀ ਹਜ਼ਾਰ ਦੀ ਵੇਚਤੀ ਬਾਈ, ਚੰਗਾ ਸੌਦਾ ਹੋ ਗਿਆ।
ਹਾਂ ਬਈ, ਵਧੀਆ ਵਧੀਆ।
ਦੇਗੀ ਚਾਰ ਛਿੱਲੜ ਕੋਈ, ਚੱਲ ਹੋ ਗਈ ਬੋਹਣੀ ਤਾਂ ਤੜਕੇ ਤੜਕੇ।
ਚਾਰ ਛਿੱਲੜ ਤਾਂ ਦੇ ਹੀ ਜਾਣੇ, ਸਮਝੀ ਵੀ ਸੀ।
ਲਓ ਬਈ ਪਹਿਲਾ ਸੌਦਾ ਹੋਇਆ ਬਾਈ ਦਾ ਤੇ ਬਾਈ ਕਰੀ ਜਾਂਦਾ ਚੈੱਕ।
ਕਰ ਲਾ ਵੀਰੇ ਚੈੱਕ ਕਰ ਲਾ।
ਦੇਖਿਆ ਬਾਈ ਪੈਸੇ ਗਿਣਦੇ ਹੈ,
ਮਹੀਨਾ ਵੀ ਤਾਂ ਨਹੀਂ ਕੱਢੂਗੀ ਬਈ। ਹੈਲੋ।
ਬਹੁਤ ਚੰਗੀ ਕੁਆਲਿਟੀ ਚ।
ਹਾਂ ਹਾਂ ਹਾਂ,
ਗਿਣਦੇ ਬਾਈ ਪੈਸੇ, ਚੱਕ ਅੰਦਰ ਚਾਲਾ।
ਬਾ ਉਤਰੇ
ਲਓ ਵੀ ਬਾਈ ਲੱਖੇ ਦੀਆਂ ਜਿਹੜੀਆਂ ਬੱਕਰੀਆਂ ਹੋਰ ਵੀ ਬਹੁਤ ਚੰਗੀਆਂ ਤੇ ਇਹ ਵੀ ਵਿੱਚ ਰਲਾਤੀ ਆ।
ਚੰਗੀ ਲੈਣ ਦਾ ਹੀ ਫਾਇਦਾ, ਮਾੜੀ ਲੈਣ ਦਾ ਕੀ ਫਾਇਦਾ?
ਨਹੀਂ ਨਹੀਂ ਠੀਕ ਆ ਯਾਰ।
ਹੋਰ ਤਾਂ ਲਈ ਫਿਰਦੇ।
ਆ ਲੈ ਵੀ ਆ ਜਾ ਬਾਈ,
ਕਿੰਨੇ ਆ ਤੇਰੇ? ਨਹੀਂ
ਪੰਜ ਸੌ ਬਈ।
ਕਿੱਧਰ ਗਿਆ? ਗਿਣਦੇ ਬਾਈ ਨੂੰ ਪੈਸੇ। ਲਓ ਵੀ ਸਹੀ ਆ, ਸਹੀ ਆ, ਜਾਇਜ਼ ਰੁਪਈਆ ਨਾਲ ਬੱਕਰੀ ਦੇਤੀ ਆ।
ਨਹੀਂ ਬਾਈ, ਆਪਾਂ ਵੀ ਨੀ ਗਲਤ ਗੱਲ ਕਰੀਏ ਨਾ।
ਇਹਨੂੰ ਵੀ ਕੋਈ ਦਸ ਰੁਪਈਆ ਆ ਗਈ, ਹੁਣ ਰੋਟੀ ਤੈਨੂੰ ਵੀ ਛੱਡ ਜੂਗੀ। ਜੇ ਕੇਸ ਕਰਦਾ ਹੁੰਦਾ ਤਾਂ ਮੁੜ ਕੇ ਤੈਨੂੰ ਕੁਛ ਨਹੀਂ ਬਚਣਾ ਸੀ। ਹਾਂ ਹਾਂ
ਇਹ ਭਰਾ ਆਪਣਾ, ਇਹਨੂੰ ਬਚਣਾ ਇੰਨੀ ਵਾਰ ਤੋਂ ਆਇਆ ਇਹ।
ਸਹੀ ਆ, ਸਹੀ ਆ, ਸਹੀ ਆ। ਨਾ ਬਾਈ ਜੱਗੀ ਵੀ ਤੁਰਿਆ ਆਉਂਦਾ। ਜੱਗੀ ਤੇਰੇ ਨਾਲੋਂ ਪਹਿਲਾਂ ਪਟਾਕਾ ਪਾਤਾ ਅਸੀਂ।
ਪਤਾ ਹੀ।
ਹਾਂ ਹੋਰ ਬਾਈ ਕੀ ਹਾਲ ਚਾਲ ਆ?
ਚੱਲ ਧੰਨਵਾਦ ਜੀ। ਚੱਲ ਆ ਜੱਗੀ ਸੁਰੇ ਆ ਯਾਰ।
ਇਹ ਸੌਦਾ ਬਾਈ ਬੋਗੇ ਸਰਪੰਚ ਨੇ ਕਰਾਤਾ। ਸੌਦਾ ਕਰਨ ਵਾਲਾ ਤੇ ਕਰਾਉਣ ਵਾਲੇ ਦਾ ਦੋਵਾਂ ਦਾ ਮਨ ਸਹੀ ਹੋਵੇ ਨਾ ਤੇ ਫੇਰ ਸੌਦਾ ਹੁੰਦਾ ਬਾਈ। ਲੱਖੇ ਨੂੰ ਦਵਾਤੀ
ਆ ਗਿਆ।
ਬਾ, ਨਵੇੜਤਾ ਨਵੇੜਤਾ ਸਮਝ ਲਾ ਆ ਗਏ ਤੇਰੇ ਕੋਲੇ ਵੀ।
ਇੰਨੀ ਕਸਾਈਆਂ
ਇਸੇ ਤਰ੍ਹਾਂ ਤੁਹਾਨੂੰ ਅਗਲਾ ਸੌਦਾ ਦੋਸਤੋ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਓ ਦੇਖਦੇ ਹਾਂ ਦੋਸਤੋ ਅਗਲਾ ਸੌਦਾ। ਲਓ ਵੀ ਇਸੇ ਵੀਰ ਕੋਲੇ ਕੌਣੀ ਆ ਨਾ ਬਾਈ ਪਿੰਡ ਆਪਣਾ,
ਕੌਣੀ ਆ
ਤੂੰ ਲੈ ਜਾ ਬਾਈ, ਤੇਰਾ ਨਾਲ ਲਾ ਦੇ ਨਾਲ।
ਕੌਣੀ ਵਾਲੇ ਵੀਰ ਕੋਲੇ ਆਹ ਬੱਕਰੀ ਇੱਕ, ਬੱਚਾ ਇੱਕ ਆ ਮਗਰ ਇਹਦੇ ਬਾਈ, ਬੱਕਰੀ ਡਬਲ ਆ ਤੇ ਬੱਚਾ ਇੱਕ ਹੈ।
ਕੀ ਹੈ ਕੀ
ਤੇ ਬੱਬੂ ਲੈਂਦਾ ਛੱਤ ਜਾਣੇ ਵਾਲਾ, ਚੈੱਕ ਪਾਸ ਕਰਦਾ ਪਹਿਲਾਂ ਤੇ ਬਾਅਦ ਚ ਸੌਦਾ ਤੁਹਾਨੂੰ ਇਸੇ ਤਰ੍ਹਾਂ ਚੱਲਦਾ ਹੀ ਦਿਖਾ ਦੇਣਾ। ਤੇ ਜੱਗੀ ਨੇ ਕਰਾਉਣਾ ਸੌਦਾ ਇਹ।
ਇਹਦਾ ਡੇਢ ਕੁ ਮਹੀਨੇ ਦੀ ਜਾਣੀ ਕਿ ਮੰਨ ਕੇ ਸਾਡੇ ਵੱਲੋਂ ਵਿਹਲੀ ਆ ਯਾਰ।
ਇਹ ਡੇਢ ਮਹੀਨੇ ਦੀ ਗੱਭਣ ਹੈ ਆਹ ਕਾਲੀ ਬੱਕਰੀ।
ਉਹ ਤੇ ਵੱਜਦਾ ਹੋਣਾ ਮਾੜਾ ਮੋਟਾ, ਕੋਈ ਚੱਕਰ ਨਹੀਂ, ਉਹੋ ਜਿਹਾ ਖੁੱਲੀ ਛੱਡ ਕੇ ਗੱਲਾਂ ਬੱਕੀ ਕੋਈ
ਜਾਇਜ਼ ਕਹਿ ਬਾਈ ਯਾਰ। ਦੂਜੀ ਦੂਜੀ ਦਾ
ਜੈ ਜੀ ਕਿਆ ਉਹਦਾ ਸਤਾਰਾਂ ਹਜ਼ਾਰ।
ਉਹ ਬੱਚੇ ਵਾਲੀ ਦਾ ਉੱਨੀ ਮੰਗਿਆ ਬਾਈ।
ਹਾਂ,
ਠੀਕ ਹੈ ਜੀ।
ਦੋਨੇ ਹੀ ਪਾ ਯਾਰ, ਦੋਨੇ ਜਾਇਜ਼ ਕਰਕੇ ਕਿੰਨੇ ਦੀ ਪਾਉਣ?
ਵਾਲਾ ਜਾਇਜ਼ ਕਰਕੇ ਜੋ ਮਰਜ਼ੀ
ਜੋੜਾ ਪਾ ਫਿਰ ਜਾਇਜ਼।
ਆਹ ਕਿੰਨੇ ਦੀ ਪਏਗਾ?
ਜਾਇਜ਼ ਦੋਨੇ ਕਰਕੇ ਪਾ।
ਇਹਦਾ ਦੱਸ ਕੀ ਕਾਲੇ ਦਾ?
ਉਹਦਾ ਸਤਾਰਾਂ ਦਾ, ਇਹਦਾ ਉੱਨੀ ਦਾ।
ਸਤਾਰਾਂ ਦੂਣਾ ਚੌਂਤੀ ਤੇ ਦੋ ਛੱਤੀ ਹਜ਼ਾਰ ਜੋੜੇ ਦਾ ਹੋ ਗਿਆ ਬਾਈ ਤੇਰਾ।
ਸਹੀ ਦੱਸ ਫਿਰ, ਦੋਨੇ ਜੋੜੀ ਮੁਕਾ ਦੇ ਕਿ ਨਹੀਂ?
ਹਾਂ
ਜੋੜੀ ਤੈਨੂੰ ਆਖਿਆ ਗਾ।
ਲਓ ਵੀ ਆਹ ਜੋੜੀ ਆ ਸਾਹਮਣੇ ਜਿਹੜੀ ਖੜੀ, ਇੱਕ ਤਾਂ ਕਾਲੀ ਹੈ ਤੇ ਪਰਲੇ ਪਾਸੇ ਸ਼ੇਰੀ ਆ।
ਕਿੰਨੇ ਤੱਕ ਦੇਣੇ? ਜੋੜਾ ਪਾਲਾ, ਦੂਜੀ ਕਿਹੜਾ
ਕਾਲੀ ਗੱਭਣ ਆ ਕੋਈ ਡੇਢ ਕੁ ਮਹੀਨੇ ਦੀ ਤੇ ਪਰਲੀ ਜਿਹੜੀ ਸ਼ੇਰੀ ਆ, ਉਹਦੇ ਮਗਰ ਇੱਕ ਬੱਚਾ
ਇੱਕ ਹੀ ਦੱਸਦਾ ਉਹਦੇ ਘੱਟ ਨਹੀਂ ਲੈਣੀ। ਚੌਂਤੀ ਹਜ਼ਾਰ ਦਾ ਲੈਣਾ, ਉਦੋਂ ਘੱਟ ਕੀ ਆ ਜਮਾਂ
ਜਾਇਜ਼ ਕਹਿ।
ਬੱਕਰਾ ਕੇ ਪਾਠਾ, ਉਹ ਪੁੱਛ ਲਾਂਗੇ ਬਾਈ ਤੋਂ।
ਜਾ।
ਹਾਂ ਨਾ ਮਕਾ ਇੱਕੋ ਛੰਡ
ਹਾਂ ਨਾ ਹੀ ਮੈਂ ਨਾ ਇੱਕ ਹੀ ਦੰਦਾ
ਬੱਬੂ ਚੌਂਤੀ ਦੀਆਂ ਕਹਿੰਦਾ ਬਾਈ,
ਛੱਤੀ ਹਜ਼ਾਰ ਮੰਗਿਆ ਬਾਈ ਨੇ ਤੇ ਚੌਂਤੀ ਦੀ ਹਾਂ ਨਾ ਕਰਦਾ।
ਤੂੰ ਵੀ ਕਹਿ ਕੁਛ ਲਿਆ।
ਐ ਥੋੜੀ ਹੁੰਦਾ ਫਿਰ, ਜੇ ਲਕੀਰ ਕੱਢੀ ਫਿਰ ਨਾ ਲਾਈਏ ਪੈਸੇ ਕਿ ਨਹੀਂ?
ਨਾ ਨਾ ਲੀਕ ਤੇ ਕਿਹੜੇ ਜਾਚਾ ਦੇ ਦੂਗਾ, ਨਹੀਂ ਆ ਤਾਂ ਫਲ ਆ
ਹਾਂ,
ਲੈ ਫੜ ਰਹੀ ਹੈ।
ਜਾਂ ਵੀਹ ਹਜ਼ਾਰ ਦੀਆਂ ਲਿਖਾ।
ਵਾਹ ਬਾਈ ਤੇਰੇ ਮੇਰੇ ਮੈਨੂੰ ਦਵਾ ਵੀਹ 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 ਦੀਆਂ ਜੜੀਆਂ ਮੈਨੂੰ ਦਵਾ।
ਹੋਰ ਫਿਰ ਕੀ ਆ, ਖੜ ਜਾ ਹੁਣ ਚੌਂਤੀ ਦੇ ਦੀ ਫਿਰ ਤਾਂ ਜ਼ਿਆਦਾ ਹੀ ਮੰਨ
ਦਵਾ ਦੇਣੀਆਂ ਤੇ ਹੈਗੇ
ਜਵਾਕਾਂ ਵਾਲੀਆਂ ਗੱਲਾਂ ਨਾ ਨਾ ਕਰ,
ਜਾਏਗਾ। ਹੋਰ ਕੀ ਆ,
ਅਸੀਂ ਦਵਾ ਦੇਣੀਆਂ।
ਜਵਾਕਾਂ ਵਾਲੀਆਂ ਗੱਲਾਂ ਨਾ ਨਾ ਕਰ।
ਮੈਂ
ਪਾ ਕੁਛ ਕਿੰਨੇ ਦੀਆਂ ਪਾਉਂਦਾ, ਕੋਈ ਗੱਲ ਛੱਡ ਰਾਹ ਪਾ।
ਸਾਰੇ ਤਰ੍ਹਾਂ ਦਾ ਮਾਲ ਹੁੰਦਾ ਸਾਡੇ ਕੋਲ। ਹਾਂ
ਹਾਂ ਬੋਲ ਬੋਲ ਜਾਇਜ਼ ਕਹਿ।
ਮੈਂ ਤੈਨੂੰ ਦੱਸਦਾ ਤੂੰ ਘੱਟ
ਹਾਂ ਨਾ ਮਕਾ ਦੇ।
ਹਾਂ, ਨਾਲੇ ਬੱਕਰੀਆਂ ਦੇਵਾਂਗੇ।
ਹਰੇਕ ਕੈਟਾਗਰੀ ਦਾ ਮਾਲ ਹੁੰਦਾ ਇਹਨਾਂ ਕੋਲੇ ਬਾਈ।
ਬੋਲ।
ਆਲਾ ਇੱਕੀ ਹਜ਼ਾਰ ਦੀਆਂ ਹੋ ਗਈਆਂ, ਪਾ ਕੁਛ।
ਹੋ ਜਾ ਬਾਈ, ਕੋਈ ਨਾ ਫੰਡਰ ਤੋਂ ਫੰਡਰ ਹੀ ਰਹਿਣ ਦੇ, ਕੋਈ ਨਾ।
ਓਏ ਆ ਵੀ ਫੰਡਰ ਬੱਕਰੀ ਇਹਨਾਂ ਕੋਈ ਵੇਖ ਨਹੀਂ, ਕੋਈ ਸਿੱਗ ਨਹੀਂ ਕਿਸੇ ਸਿਰਾ ਕਿ ਨਹੀਂ ਬਾਈ। ਇੱਕ ਨੂੰ ਵੇਖੀ ਉਹ ਬੱਚਾ ਜਿਹਾ ਨਰਮ ਆ ਇਹਦਾ, ਇੱਕੋ ਹੀ ਕਹਦੇ ਛੰਡ ਕੇ ਹਾਂ ਨਾ।
ਮੈਂ ਤੈਨੂੰ ਦੱਸਦਾ ਤੂੰ ਘੱਟ
ਠੀਕ
ਕਿੰਨੇ ਤੋਂ?
ਚੌਂਤੀ ਦਾ
ਚੌਂਤੀ ਕਿੰਨਾ ਕਿੰਨਾ ਹੋ ਗਿਆ ਬੱਕਰੇ ਦਾ?
ਉਹ ਜਾਇਜ਼ ਕਹਦੇ।
ਸਤਾਰਾਂ ਸਤਾਰਾਂ
ਸਤਾਰਾਂ ਸਤਾਰਾਂ ਹੀ ਮੰਨ ਤੂੰ, ਇਹਦਾ ਪੰਦਰਾਂ ਮੰਨ ਲਾ, ਉਹਦਾ ਉੱਨੀ ਮੰਨ ਲਾ।
ਉਹ ਤਾਂ ਉੱਨੀ ਨੇ ਮੰਗਿਆ ਹੀ, ਫਿਰ ਘਟਿਆ ਕੀ ਹੈ?
ਆਲਾ ਯਾਰ ਕੱਚੀਆਂ ਪਿੱਲੀਆਂ ਕੀ ਕਹਿਣੀਆਂ ਨੇ, ਵੇਚੂ ਜਾਂ ਨਾ ਵੇਚੂ। ਆਲਾ ਫੜ
ਵਾਹ ਜੀ ਵਾਹ।
ਬੋਲ।
ਜਾਂ ਚੌਵੀ ਦੀਆਂ ਹੋ ਗਈਆਂ ਜਾਂ ਪਾ ਖੁਸ਼ ਹੋ ਕੇ।
ਨਹੀਂ ਆ ਭਾਈ
ਉਹ ਠੀਕ ਆ ਹੁਣ ਫਿਰ ਕੀ ਐਵੇਂ ਯਾਰ, ਓਏ ਬੱਚਾ ਵੀ ਹੈ ਨਹੀਂ ਏਡਾ ਕੋਈ ਨਾ।
ਹਜੇ ਜੱਗੀ ਦਾ ਸਰੀਰ ਨਹੀਂ ਬਣਿਆਗਾ, ਹਜੇ ਜੱਗੀ ਦਾ ਸਰੀਰ ਨਹੀਂ ਪੂਰਾ ਖਿੜਿਆ।
ਹਾਂ ਜਾਇਜ਼ ਕਹਿੰਦੇ ਛੰਡ ਕੇ ਕਹਿ ਹਾਂ ਨਾ।
ਕਿਆ ਯਾਰ, ਚੌਂਤੀ ਤੋਂ ਘੱਟ ਦੇਣੀਆਂ ਨੀ।
ਤੀਹ ਤੋਂ ਥੱਲੇ ਆ ਬੱਕਰੀਆਂ ਵੇਚੀ ਐਵੇਂ ਨਾ ਮੰਗੀ ਜਾ।
ਨਿੱਕਾ ਪੈਸਾ ਨਿੱਕਾ ਪੈਸਾ ਵੀ ਨਹੀਂ ਘੱਟ ਲੈਣਾ ਚੌਂਤੀ
ਹਾਂ,
ਹੋਰ ਕੀ ਆ, ਪੱਚੀ ਹਜ਼ਾਰ ਦੀਆਂ ਦਿੰਦਾ, ਹੋਰ ਕਿੰਨੇ ਦਿੰਦਾ?
ਤੋਂ। ਨਾ ਨਹੀਂ ਦੇਣਾ ਪੱਚੀ ਚੌਂਤੀ ਦੀਆਂ ਦੇਵਾਂਗਾ, ਤੂੰ ਘੱਟ ਨਹੀਂ ਦੇਣਾ।
ਹੋਰ ਉਹਦਾ ਪਰ ਲੀਕ ਹੀ ਕੱਢੀ ਖੜਾ ਬਾਈ ਆ।
ਓਏ
ਪਹਿਲਾਂ ਮੈਂ ਹੀ ਕੱਟ ਕੇ ਦਿੱਤੀ ਹੈ।
ਹੈਂ
ਕੋਈ ਨਾ
ਆ ਲਿਖਾਈ ਕਰਾ ਨਾਲ ਜਾਂ ਛੋੜ ਕਰਾ।
ਹੂੰ
ਕਿੰਨਾ ਕਿੰਨਾ ਹੋ ਗਿਆ ਕੱਲੀ ਨਹੀਂ?
ਪਹਿਲਾਂ ਸੌਦਾ ਸਿਰੇ ਚੜਨ ਦਿਓ ਯਾਰ।
ਆ ਦੇ ਦੇ ਕੱਲੀ।
ਹਾਂ,
ਸਤਾਰਾਂ ਸਤਾਰਾਂ ਹੋ ਗਿਆ ਨਾ।
ਤੈਨੂੰ ਦੱਸਿਆਗਾ
ਹੈਂ ਆ ਕੱਲੀ ਕਿੰਨੇ ਦਿੰਦਾ?
ਅਠਾਰਾਂ ਨਹੀਂ ਪਾਲਾ, ਅਠਾਰਾਂ ਨਹੀਂ
ਹੈਂ
ਸਤਾਰਾਂ ਤੂੰ ਮੰਗੀ ਇਹਨਾਂ ਨੂੰ।
ਸਤਾਰਾਂ ਸਤਾਰਾਂ ਤੋਂ ਹੋ ਗਿਆ।
ਉੱਨੀ ਮੰਗਿਆ, ਅਠਾਰਾਂ ਕਿਹਨੇ ਮੰਗ ਲਿਆ?
ਚੱਲ ਤੁਸੀਂ ਬੋਲੋ
ਸਤਾਰਾਂ ਸਤਾਰਾਂ ਹੀ ਹੋ ਗਿਆ।
ਜਵਾਕ ਨਾ ਸਮਝ, ਜਿੰਨਾ ਕੁ ਤਾਂ ਉਹਨਾਂ ਥੱਲੇ ਵੀ ਆ।
ਤੇ ਸਤਾਰਾਂ ਦੀ ਪਾ ਲਓ।
ਹੂੰ
ਨਹੀਂ ਓਏ, ਸਤਾਰਾਂ ਸਤਾਰਾਂ ਨਹੀਂ ਹੋ ਗਿਆ।
ਦੋਵਾਂ ਦਾ ਕਿੱਦਾਂ ਕਰਦਾ ਸੀ
ਓਏ ਤੂੰ ਭਰਾਵਾ ਗੁੱਸਾ ਨਾ ਮੰਨ, ਤੂੰ ਕੋਈ ਬੱਕ
ਉਹ ਗੁੱਸਾ ਹੀ ਝੇਡਾ ਨਾ ਨਾ ਕਰ,
ਮੰਡੀ ਆ ਮੰਡੀ
ਤੂੰ ਬੱਕਰੀਆਂ ਹੀ ਕੋਈ
ਢੇਡਾ ਨਹੀਂ ਕਰਦੇ
ਝੇਡਾ ਨਾ ਨਾ ਕਰ।
ਜ਼ਿਆਦਾ, ਸਾਰੇ ਬੱਕਰੀਆਂ ਵਾਲੇ ਬੰਦੇ ਆ, ਰੋਜ਼ ਕੰਮ ਕਰਦੇ ਆ।
ਦਸ ਦਸ ਹਜ਼ਾਰ ਰੁਪਇਆ ਲਾ ਕੇ
ਨਹੀਂ ਨਹੀਂ ਆਪਾਂ ਤਾਂ ਲਾਇਆ ਕੋਈ ਨਹੀਂ ਅਜੇ ਤਾਂ। ਆ ਫੜ
ਲਾਦਾ ਨਾ ਲਾ।
ਜੱਗੀ
ਪੱਚੀ ਹਜ਼ਾਰ ਦੀ ਕਿੰਨੇ ਦੇ ਕਹਿੰਦਾ? ਹਾਂ ਨਾ ਕਹਦੇ ਕੋਈ।
ਮੈਂ ਤੈਨੂੰ ਦੱਸਦਾ ਅਠਾਰਾਂ
ਸਿਰੇ ਚੜਾਉਣਾ
ਆ ਲੈ
ਦੀ ਪਾਉਣੀ ਪਾਉਣੀ ਤੇ ਪਾ।
ਸੌਦਾ।
ਛੱਬੀ ਹਜ਼ਾਰ ਦੀਆਂ ਲਿਖਾ ਦੇ ਦੋਨੇ, ਜਾ ਹੋ ਗਈਆਂ, ਜਾ ਪਾਲਾ ਖੁਸ਼ ਹੋ ਕੇ।
ਉਹ ਨਹੀਂ ਉਹ ਬਾਈ ਛੱਬੀ ਦੀਆਂ ਲਿਖਾ ਦੇ।
ਹੋਰ ਯਾਰ ਬਾਈ,
ਓਏ ਹਾਂ ਨਾ ਤਾਂ ਮਕਾ ਦੇ, ਚੌਂਤੀ ਦੇ ਸੌ ਪਾ ਕੇ ਆ ਗਿਆ ਘਰੋਂ।
ਚੌਂਤੀ ਦੀਆਂ ਕਿਆ ਕਰ ਪਾਲਾ ਨੌ ਪਾਈ ਆ ਚੱਲ ਤਾਂ ਦੇਣੀ।
ਹੋਰ ਕੀ ਹੁਣ ਜਾ ਸੌਦਾ ਦਾ ਟੁੱਟੇ ਤਾਂ ਹੋਊਗਾ।
ਅੱਜ ਇੰਨਾ ਰੌਲਾ ਤਾਂ ਅਸੀਂ ਨਹੀਂ ਪਾਉਂਦੇ ਪਏ, ਨਾਲੇ ਪੈਸੇ ਪਾਈ ਜਾਂਦਾ ਬੰਦਾ ਯਾਰ। ਤੂੰ ਬੜਾ ਰੌਲਾ ਪਾਈ ਜਾਂਦਾ ਬਾਈ ਯਾਰ ਵੀਰ।
ਹਾਂ ਹੂੰ
ਹੋਰ ਬਾਈ ਯਾਰ ਪੈਸੇ ਦੇ ਕੇ ਲੈ ਕੇ ਜਾਵਾਂਗੇ, ਚੋਰੀ ਨਾਲ ਥੋੜੀ ਖੋਲਦੇ ਆ ਯਾਰ
ਬੱਕਰੀਆਂ ਦੇ ਰੁਪਈਏ ਲਾ ਸਹੀ ਤਰੀਕਿਆਂ ਨਾਲ। ਚੋਰੀ
ਓਏ ਭਰਾਵਾ ਸੱਠ ਸੱਠ
ਬਾਈ।
ਤਾਂ ਮੈਂ ਵੀ ਜੇਬ ਚੋਂ ਨਹੀਂ ਕੱਢਣ ਲੱਗਾ,
ਹਜ਼ਾਰ ਵਾਲੀਆਂ ਬੱਕਰੀਆਂ ਲਈਆਂ ਤਾਂ ਪੱਚੀ ਵਾਲੀਆਂ ਹੀ ਆ।
ਮੈਂ ਜੇਬ ਚੋਂ ਮੈਂ ਵੀ ਨਹੀਂ ਕੱਢਣ ਲੱਗਾ ਪੈਸੇ।
ਹੋਰ ਕੀ ਆ, ਜਾਇਜ਼ ਕਹਦੇ ਕੋਈ ਛੰਡ ਕੇ, ਇਹਨਾਂ ਨੂੰ ਰੋਟੀ ਕਮਾਉਣੀ ਹੈ, ਦੋ ਰੁਪਏ ਕਮਾਉਣੇ ਆ, ਜਾਇਜ਼ ਕਹਦੇ।
ਮੈਂ ਤੈਨੂੰ ਦੱਸਦਾ, ਉਹ ਮੈਂ ਤੈਨੂੰ ਦੱਸਦਾ ਇੱਕ ਹੀ ਗੱਲ,
ਇਕੱਠੀਆਂ ਜਾਂਦੀਆਂ।
ਹਾਂ ਨਾ ਕਹਦੇ, ਲੈ ਵੇਚੀ ਨਾ ਵੇਚੀ, ਸਤਾਈ ਹਜ਼ਾਰ ਦੀਆਂ ਹੋ ਗਈਆਂ, ਜਾਂ
ਚੌਂਤੀ ਦੀਆਂ ਦੇਵਾਂਗਾ, ਤੂੰ ਘੱਟ ਨਹੀਂ ਨਹੀਂ ਦਿੰਦਾ।
ਉਹ ਤਾਂ ਸਹੀ ਖੜਾ ਯਾਰ, ਤੂੰ ਐਵੇਂ ਯਾਰ ਯਾਰ ਕਰੀ ਜਾਂਦਾ।
ਪਾਲਾ ਖੁਸ਼ ਹੋ। ਹੈਂ
ਚੌਂਤੀ ਦੀਆਂ ਹੀ ਛੱਡੂੰਗਾ, ਤੂੰ ਘੱਟ ਨਹੀਂ
ਵੇਖੀ ਜਾਊਗਾ ਫਿਰ ਇਹਦੇ ਕਹਿ ਦੇ ਕਹਿ ਦੇ
ਹੋਰ ਫਿਰ
ਨਹੀਂ ਕਹੇ
ਉਹ ਤੀਹ ਦੇ ਵਿੱਚ ਨੂੰ ਫਿਰਦਾ, ਲੈ ਲੈ ਲਾ
ਅਠਾਈ ਦੀਆਂ ਦਿੰਦਾ, ਅਠਾਈ ਦੀਆਂ।
ਨਾ
ਬਸ ਆਇਆ।
ਹੋਰ ਕਿੰਨੇ ਦੇ ਕਹਿੰਦਾ?
ਨਹੀਂ ਦਿੰਦਾ। ਚੌਂਤੀ ਦੀਆਂ ਹੀ ਦੇਵਾਂਗਾ ਯਾਰ, ਤੂੰ ਘੱਟ ਨਹੀਂ ਦੇਣਾ।
ਇਹ ਸੌ ਪਾਈ ਹੈ ਬਈ ਚੌਂਤੀ।
ਮਾੜਾ ਜਿਹਾ ਵੀਰ ਬਣ ਕੇ ਜ਼ਿਆਦਾ ਹੈ ਨਾਲ।
ਬਾਈ ਭੋਮਿਆ
ਬੋਨਾ ਜੇ ਦੋ ਮੋੜ
ਹਾਂ
ਅਠਾਈ ਹਜ਼ਾਰ ਕਹਿੰਦਾ ਜੋੜੀ ਦਾ ਬਾਈ ਯਾਰ।
ਦੋ ਮੋੜ ਵੀ ਜਾਣਗੇ ਤਾਂ ਤੁਰੀਆਂ ਫਿਰਦੀਆਂ ਜਾਣਗੀਆਂ ਬੱਕਰੀਆਂ।
ਬਾਈ ਯਾਰ ਦੇ ਯਾਰ ਜੱਜ ਕੇ, ਉਹਨੇ ਵੀ ਵੇਚਣੀਆਂ।
ਹੋਰ
ਕੋਈ ਗੱਲ ਨਹੀਂ ਬਾਈ, ਵੇਚਣ ਮੈਂ ਵੇਚਣੀਆਂ ਨਹੀਂ।
ਓਏ ਭਰਾਵਾ ਪਾਈ ਆਟਾ ਛੱਡ ਦੇ ਨਾ, ਇੰਨਾ ਹੈ ਨਹੀਂ ਕੰਮ ਕੋਈ ਬਾਲਾ ਲੰਮਾ ਚੌੜਾ।
ਹਾਂ ਡੈਂਗੇ ਦੀਆਂ ਹੋਈ।
ਹੋਰ ਕੀ ਆ,
ਦੇਊਗਾ ਦੇਊਗਾ ਨਹੀਂ ਤੇਰੀ ਮਰਜ਼ੀ।
ਜਾ ਜਾ ਪਾਲਾ।
ਮੈਂ ਦੱਸਿਆ ਗਾ,
ਇਹਦਾ ਲੀਕ ਹੀ ਕੱਢ ਲਈ ਇੱਕੋ ਕਹਦੇ।
ਮੈਂ ਤੈਨੂੰ ਇੱਕ ਹੀ ਦੱਸਤੀ, ਪਹਿਲਾਂ ਹੀ ਦੱਸਦਾ ਤੈਨੂੰ।
ਲੈ ਜਾ ਬੱਬੂ, ਇੱਕ ਗੱਲ ਸੁਣ ਲੈ, ਵੇਚੇ ਨਾ ਵੇਚੀ ਮੇਰੀ ਸੁਣ ਲੈ, ਇੱਕ ਮਿੰਟ ਗੱਲ ਸੁਣ ਲੈ, ਵੇਚੀ ਜਾਂ ਨਾ ਵੇਚੀ ਜਾਂ ਸਾਢੇ ਅਠਾਈ ਦੀਆਂ ਹੋ ਗਈ, ਪਾਲਾ ਖੁਸ਼ ਹੋ ਕੇ।
ਉਹ ਨਹੀਂ ਆ ਬਾਈ, ਨਹੀਂ।
ਉਹ ਕੋਈ ਕਹਿ ਦੇ ਤੂੰ ਵੀ ਸੌ ਪਾ ਲਈ ਹੋ ਨਾ,
ਮੈਂ ਤੈਨੂੰ ਦੱਸਦਾ ਚੌਂਤੀ ਦੀਆਂ ਤੇ ਉਧਰ ਪਹਿਲਾਂ ਦੋ ਹਜ਼ਾਰ ਰੁਪਇਆ ਟੁੱਟ ਕੇ ਦੱਸਦਾ ਜੀ।
ਉਨੱਤੀ ਦੀਆਂ ਦਿੰਦਾ।
ਨਹੀਂ
ਹੋਰ ਕੀ
ਓ ਖੜ ਯਾਰ, ਪਾ ਮੁੱਠੀ।
ਹਾਂ ਜੇ ਉਨੱਤੀ ਦਾ ਦਿੰਦਾ ਲਿਖਾਵੇ
ਨਹੀਂ ਨਹੀਂ,
ਓ ਲੈ ਬੱਕਰੀਆਂ ਯਾਰ।
ਨਹੀਂ ਤੇ ਫਿਰ ਆ ਫੜ ਬੱਬੂ। ਹੈਂ ਤੇ ਲੈਨੇ ਆ ਪਰ ਦਿੰਦਾ ਨਹੀਂ।
ਲੈਣਾ ਬਾਈ ਯਾਰ।
ਉਨੱਤੀ ਆ ਤਾਂ ਚੌਂਤੀ ਦਾ ਗਿਣ ਕੇ ਇਹਨੂੰ ਕਿੱਥੋਂ ਲਿਆ ਦੀ ਇਹਨੂੰ ਦਸ ਚੌਂਤੀ।
ਹੋਰ
ਹੁਣ ਜੇ ਦੋ ਇਹ ਤੋਂ ਲਈਆਂ ਦੋ ਰੁਪਏ ਅਸੀਂ ਵੀ ਕਮਾਉਣੇ, ਗਾਂ ਵੇਚਣੀਆਂ ਬੱਕਰੀਆਂ।
ਕੋਈ ਨਾ, ਖੜੀਆਂ ਰਹਿਣ ਦੇ, ਕੋਈ ਨਾ। ਓ ਯਾਰ ਵੇਚਣੀਆਂ ਤਾਂ ਹੈਗੀਆਂ ਹੀ ਆ, ਬੱਕਰੀਆਂ ਜਾ ਕੇ ਤੁਰੀਆਂ ਕਰਨੀਆਂ ਸਾਡੇ ਇੱਧਰ ਦੋ ਛੋਟੀਆਂ ਚੱਕਰ ਰਹਿੰਦਾ ਮਗਰ
ਹਾਂ ਹੂੰ
ਇਹਦੀ ਪੂਛ ਵੀ ਵਿੰਗੀ ਆ ਬਾਈ, ਆ ਕਰਾ ਦੇ ਚੌਂਤੀ ਲੈਣੀ ਆ, ਇਹ ਕਰਦੇ ਨੇ
ਹਾਂ ਹਾਂ
ਤਾਰ ਲਿਆ ਕੇ ਬੰਨ ਦਿੰਦੇ ਆਂ ਕਰ ਦਾਂਗੇ, ਕੋਈ ਨਾ।
ਤਾਰ ਨਾਲ ਥੋੜੀ ਸਹੀ ਕਰਦੇ ਨੇ।
ਉਨੱਤੀ ਹਜ਼ਾਰ ਕਹਿੰਦਾ ਭੋਮਿਆ ਯਾਰ ਥੋੜਾ ਬਾਈ।
ਓਏ ਉਹ ਚੌੜ ਚ ਪੈ ਕੇ ਉਹ ਕਰਦਾ ਨੀ ਫਿਰ ਮਹਿੰਗੀ ਸੀ।
ਉਹ ਨਹੀਂ ਬਾਈ,
ਹੂੰ ਕਿੰਨੇ ਨੇ ਕਹਿੰਦਾ ਹਾਂ ਨਾ ਕਹਦੇ ਲੈ ਕਹਿ ਦੇ ਬੱਬੂ ਤੂੰ ਵੀ ਨਾ ਹੁਣ ਕਹੀ
ਚੌਂਤੀ ਦੀਆਂ ਦੇਵਾਂ ਯਾਰ, ਤੂੰ ਘੱਟ।
ਕਹਿ ਦੇ ਯਾਰ, ਇੱਕ ਮੁੱਠੀ ਪਾ ਦੇ, ਇੱਕ ਮੁੱਠੀ ਯਾਰ।
ਇੱਕ ਹੀ ਆ ਯਾਰ, ਜਾ ਬੱਬੂ ਪਾਵੇ ਤੀਹ ਹਜ਼ਾਰ ਦੀਆਂ ਦੇ ਜਾ ਹੋ ਗਈਆਂ, ਜਾ ਪਾ ਖੁਸ਼ ਹੋ ਕੇ।
ਹੋ ਗਈਆਂ ਯਾਰ, ਜਾ ਹੋ ਗਈਆਂ। ਕੀ ਗੱਲ ਆ?
ਓਏ ਪਾਲਾ ਖੁਸ਼ ਹੋ ਕੇ।
ਹੋਰ ਉਹ ਚੱਲ ਰਹਿਣ ਦੇ ਖੜੀ ਯਾਰ।
ਉਹ ਨਹੀਂ ਦਿੰਦੀਆਂ।
ਓ ਯਾਰ ਦੇ ਬਾਈ ਯਾਰ।
ਨਹੀਂ ਤੇ ਨਹੀਂ ਯਾਰ ਬਾਈ ਨੂੰ ਚੌਂਤੀ ਲੈ ਜਾਂਦੇ ਵੱਟ ਗਿਆ।
ਕੋਈ ਨਾ, ਨਾ ਰੱਖ ਰਾਜ ਤਾਂ ਲਾ ਕੇ ਜਾਂਦੇ।
ਹੋਰ ਕੀ ਆ, ਉਹ ਰਾਜ ਅਸੀਂ ਕਾ ਜੇਬਾਂ ਸਿੱਟਦੇ ਫਿਰਦੇ ਆ।
ਜਾ ਪਰਲੀ ਲੈ ਲਾ ਸਾਢੇ ਤੇਰਾਂ ਦੀ ਯਾਰ।
ਨਹੀਂ ਨਹੀਂ,
ਚੱਲ ਯਾਰ ਇੱਕ ਦਾ ਸੌਦਾ ਕਰ ਉਹਦਾ।
ਇੱਕ ਆਹ ਦੇ ਦੇ ਹੈ, ਆਹ ਲਾ ਉਰੇ ਆ ਗੱਲ ਸੁਣ, ਚੌਦਾਂ ਦੀ ਆਹ ਦੇ
ਤੈਨੂੰ ਆਖਾ ਅਠਾਰਾਂ ਦੀ ਪਾ ਲਾ। ਬੋਲ। ਨਹੀਂ,
ਹਾਂ ਤੇਰੀ ਜੋ ਚੱਲ ਕੋਈ ਗੱਲ ਨਹੀਂ, ਇੱਕ ਤਾਂ ਹੋਣ ਦੇ ਸੌਦਾ।
ਜਾ ਹੋ ਗਈ, ਜਾਂ ਗਿਣ ਪੈਸੇ।
ਸਹੀ ਹੈ,
ਉਹ ਗਿਣ ਲਾ ਹੁਣ ਸੌ ਹੀ ਪਾਈ, ਇੱਕ ਦਾ ਦੇ ਦੇ।
ਹਾਂ ਹੀ ਪਾਈ ਆ।
ਕਿੰਨੇ ਦੀ ਕਹਿੰਦਾ ਹਾਂ ਨਾ ਮੁਕਾ ਦੇ।
ਕੋਈ ਨਹੀਂ, ਹਜੇ ਦਾਣੇ ਪਏ
ਓਏ ਕਹਿ ਦੇ ਪਏ ਹੋਣਗੇ ਤੇਰੇ ਤਾਂ ਦਾਣੇ ਤੇਰੇ ਤੇ ਅਗਲੇ ਸਾਲ ਵਾਲੀ ਵੀ ਨਾ ਪਈ ਹੋਊਗੀ ਤੇਰੇ ਕੋਲ ਤਾਂ।
ਉੱਥੇ ਫੜਾ ਜਾਂਗੇ ਜਿੱਥੇ ਮਰਜ਼ੀ ਯਾਰ।
ਉਹ ਕਹਿ ਦੇ ਜਾਇਜ਼ ਕਹਿ ਦੇ ਹਾਂ ਨਾ ਜਾਇਜ਼ ਕਹਿ ਦੇ ਬਾਈ, ਜਾਂ ਸਾਢੇ ਚੌਦਾਂ ਦੀ ਹੋ ਗਈ ਪਾਲਾ ਕਿੰਨੇ ਦੀ ਕਹਿੰਦਾ ਲੈ ਹੁਣ ਵੇਚੀ ਨਾ ਵੇਚੀ ਤੇਰੀ ਆ ਖੁਸ਼ੀ,
ਨਹੀਂ, ਤੈਨੂੰ ਆਖਿਆ ਅਠਾਰਾਂ ਦੀ ਪਾ ਲਾ ਕਰੇ। ਮੈਂ ਜਾਇਜ਼ ਹੀ ਦੱਸਿਆ ਤੈਨੂੰ। ਉਹ ਨਹੀਂ ਨਹੀਂ, ਮੈਂ ਤੈਨੂੰ ਆਖਿਆ ਅਠਾਰਾਂ ਦੀ।
ਸਹੀ ਹੈ।
ਇੱਕੋ ਹੀ ਗੱਲ ਕਹਿ ਦੇ ਹਾਂ ਨਾ।
ਬੋਲ ਬੋਲ, ਮੈਂ ਤਾਂ ਤੈਨੂੰ ਦੱਸਿਆ ਕਿ ਅਠਾਰਾਂ ਦੀ ਛੱਡੂਗਾ, ਅਠਾਰਾਂ ਦੀ ਛੱਡੂਗਾ।
ਹਾਂ ਆ ਲਾ ਗੱਲ ਸੁਣ, ਤੇਰੀ ਕਦਰ ਪਾਈ ਹੁਣ ਬੱਕਰੀ ਵੀ ਐਵੇਂ ਚੌੜਾ ਨਾ ਜਾ ਵੇਚਤੀ ਪੰਦਰਾਂ ਹਜ਼ਾਰ ਦੀ, ਜਾ ਖੋਲ ਲਾ ਬੱਬੂ।
ਬੋਲ। ਨਹੀਂ ਨਹੀਂ, ਪੰਦਰਾਂ ਵੇਚ ਦੇ। ਨਹੀਂ ਵੇਚਣੀ ਪੰਦਰਾਂ ਦੀ।
ਉਹ ਕਿਹੜੇ ਤਈ ਕਹਿੰਦੇ ਜਿਹੜੇ ਭੇਡ ਚਾਰ ਨਾਲ ਬੱਕਰੀ ਯਾਰ ਉਹ ਨਾ ਮੰਨਣ ਕਿਸੇ ਦੀ।
ਨਹੀਂ,
ਹੋਰ ਕੀ ਐ, ਆਪਦੀ ਚਾਲ ਹੀ ਦੱਬੀ ਰੱਖਣ।
ਤੈਨੂੰ ਆਖਿਆ ਵਿੱਚ ਭਰ ਦੇ।
ਆਏ ਵਪਾਰੀ ਵਪਾਰੀ ਸੌਦਾ ਟੁੱਟ ਕੇ ਦੇ ਦੂਗਾ, ਇਹ ਵੀ ਵੇਖ ਲਈ ਕਦੇ।
ਯਾਰ ਕੋਈ ਨਾ ਬਾਬਾ, ਅਸੀਂ
ਉਹਨਾਂ ਨੇ ਵੇਖਿਆ ਹੁੰਦਾ ਸਾਰਾ
ਹੂੰ
ਨਾ
ਪੱਤਰ।
ਮੰਨਦੇ ਨੇ ਇੱਕ ਗੱਲ ਨੂੰ ਵੀ ਭਾਵੇਂ ਉਦੋਂ ਦੋ ਹਜ਼ਾਰ ਘੱਟ ਵਿੱਚ ਨਹੀਂ ਪੈ ਜੇ।
ਯਾਰ ਦੋ ਹਜ਼ਾਰ ਘੱਟ ਨਾ ਦੇਣਾ, ਸਾਡੇ ਨੂੰ ਕਿਹੜਾ ਭੈਣ ਹੈ।
ਰਾਜੇ ਮੇਰੀ ਸੁਣ ਗੱਲ, ਤੈਨੂੰ ਪੰਦਰਾਂ ਹਜ਼ਾਰ ਰੁਪਈਆ ਦਿੱਤੇ ਆ, ਗੱਲ ਸੁਣ, ਇਹਦਾ ਪੰਜ ਚਾਰ ਸੌ ਸਾਨੂੰ ਖਰਚਾ ਵੀ ਲਿਖਾਈ ਵੀ ਪਊਗੀ, ਫੇਰ ਵੀ ਯਾਰ ਬੱਕਰੀ ਗਾਂ ਵੇਚਣੀ ਆ ਬਾਈ ਯਾਰ।
ਹੋਰ ਕੋਈ ਨਾ, ਤੈਨੂੰ ਦੱਸਿਆਗਾ ਸਾਢੇ ਸਤਾਰਾਂ ਦੀ ਪਲਾ ਤੂੰ ਘੱਟ ਨਹੀਂ।
ਕਿੰਨੇ ਦੀ ਕਹਿੰਦਾ ਹਾਂ ਨਾ ਕਹਿ ਦੇ। ਆ ਲਾ ਯਾਰ ਸਾਢੇ ਪੰਦਰਾਂ ਦੀ ਹੋ ਗਈ, ਜਾ ਪਾਲਾ ਖੁਸ਼।
ਬੋਲ। ਨਹੀਂ, ਸਾਢੇ ਪੰਦਰਾਂ
ਲੈ
ਉਹ ਨਹੀਂ ਬਾਈ ਯਾਰ।
ਆ ਲੈ ਜਾ, ਗੱਲ ਸੁਣ ਲੈ।
ਉਹ ਤੂੰ ਰੱਖ ਲੈ ਯਾਰ, ਯਾਰ ਸੋਲਾਂ ਹਜ਼ਾਰ ਦੀ ਹੋ ਗਈ।
ਲੈ।
ਜਾ ਹੋ ਗਈ ਯਾਰ, ਜਾ ਹੋ ਗਈ, ਲੈ ਜਾ ਬੱਬੂ, ਲੈ ਜਾ, ਲੈ ਜਾ, ਜਾ ਲੈ ਜਾ, ਹੋ ਗਈ ਸੋਲਾਂ ਦੀ।
ਹੋ ਗਈ ਯਾਰ, ਜਾ ਹੋ ਗਈ, ਖੋਲ। ਠੀਕ ਆ ਫੜ
ਨਹੀਂ ਨਹੀਂ।
ਕੱਢ ਪਰੇ ਆ ਜਾ
ਬੰਦਾ ਯਾਰ ਬੜਾ ਨਾੜੀ।
ਬਾਈ ਯਾਰ, ਕਿਉਂ ਆਇਆ ਕਰਦਾ ਯਾਰ? ਦੇ ਸੌਦਾ, ਇੱਕ ਦਾ ਮਿੰਟ ਮਾਰਿਆ ਸੌਦਾ ਕਰਨ ਲੱਗਾ
ਉਹ ਨਹੀਂ ਬਾਈ ਯਾਰ।
ਓਏ ਇੰਨਾ ਮੱਥੇ ਤੇ ਮੈਂ ਪੰਜਾਹ ਬੱਕਰੀਆਂ ਵੇਚਦਾ ਯਾਰ।
ਹੁਣ। ਬੱਬੂ ਕਰੋ ਯਾਰ ਨੇੜਾ ਤਵੇੜਾ,
ਭਾਈ ਯਾਰ, ਉਹਨੇ ਸਾਢੇ ਤੇਰਾਂ ਆਖਿਆ, ਕਿੱਥੇ ਲੈ ਕੇ ਖਿੱਚ ਕੇ।
ਉਹ ਨਹੀਂ ਬਾਈ ਯਾਰ, ਇੰਨਾ ਵੀ ਮਨ
ਉਹ ਹੁਣ ਪੂਰੇ ਦੀ ਕਰਦਾ ਸਤਾਰਾਂ ਦੀ ਝਾਕ, ਮੈਂ ਕਿੱਥੇ ਵੇਚੂਗਾ ਇਹਨੂੰ ਦੀ ਲੈ। ਤੁਹਾਨੂੰ ਪਤਾ ਯਾਰ, ਅੱਖੋਂ ਦੇ ਵੀ ਭੈਣ ਚ ਹੋਇਆ ਪਿਆ ਨੁਕਸ ਦੇ।
ਕੋਈ ਨਾ, ਆਣ ਖਲਵਾ ਦਾਂਗੇ।
ਬੱਚਾ ਝਗਾਉਂਦੀ ਆ ਹੈ।
ਹਾਂ।
ਜਗਾ ਕੇ ਉਹ ਤਾਂ ਮੋੜ
ਉਹ ਤਾਂ ਚੈੱਕ ਹੋ ਜੂਗੀ ਸਾਈ ਤੋਂ ਬਾਅਦ ਵੀ ਉਹ ਤਾਂ।
ਕਰਦੇ ਆ ਬੱਬੂ।
ਮੈਂ ਕੀ ਅੜੀ ਕੀਤੀ ਇਹਦੇ ਦੇ ਦੇ।
ਆ ਲੈ ਯਾਰ, ਗੱਲ ਸੁਣ ਲੈ, ਜਾਂ ਤਾਂ ਹੁਣ ਵੇਚ ਲਈ ਤੇ ਜਾਂ ਬੱਕਰੀ ਰੱਖ ਲਈ।
ਬੱਬੂ ਯਾਰ ਕਰੋ ਨੇੜੇ ਤੇੜੇ ਯਾਰ ਸੌਦਾ।
ਕਰੋ ਯਾਰ ਕਰੋ।
ਸਾਢੇ ਸੋਲਾਂ ਦੀ ਵੇਚਤੀ, ਜਾਂ ਖੋਲ ਲੈ, ਪੰਜ ਸੌ ਨਹੀਂ ਛੱਡਦਾ, ਕਿੱਧਰੋਂ ਆ ਗਿਆ, ਡੀਸੀ ਬਣ ਗਿਆ ਹੁਣ।
ਉਹ ਯਾਰ ਲੈ। ਉਹ ਚੱਲ ਛੱਡ ਪਰੇ।
ਜਾ ਯਾਰ, ਹੋ ਗਈ, ਹੋਰ ਕੀ ਹੁਣ ਮਾਨ ਕਰੀਦਾ।
ਓਏ ਨਹੀਂ ਯਾਰ।
ਪੰਜ ਸੌ ਦੀ ਪਿੱਛੇ ਬੱਕਰੀ ਨਾ ਰੱਖ ਪਾਲ ਕੁਛ।
ਨਹੀਂ, ਜੇ ਤੈਨੂੰ ਆਖਾ ਸਤਾਰਾਂ ਸਤਾਰਾਂ ਵੀ ਦੇਊਂਗਾ ਜੇ ਦਿਲ ਮੰਨਦਾ।
ਕੋਈ ਨਹੀਂ ਮੰਨਦਾ ਯਾਰ, ਕਰਦੇ ਸ਼ਾਰਟ ਕੱਟ ਵੀਡੀਓ।
ਹੈਂ ਰਹਿ ਕਰੋ ਯਾਰ ਪਹਿਲਾਂ, ਜਾਂ ਤਾਂ ਉਹਦੇ ਆਖਣੋਂ ਮੇਰੇ ਵਾਂਗੂ ਉਹ ਹੈ ਨਹੀਂ ਤੇ ਜਾਂ ਉਹ ਹੈ ਨਹੀਂ।
ਓ ਬਾਈ ਸਤਾਰਾਂ ਦੀ ਕਹੀਗਾ, ਸਾਢੇ ਸੋਲਾਂ ਲੈ, ਕਿਹੜੇ ਫਰਕ ਕੀ ਆ
ਬਸ ਦੇ ਫਿਰ ਯਾਰ,
ਇਹਦਾ? ਜਮਾ ਸੌ ਪਾ ਕੇ ਤੈਂ ਅੜੀ ਵਾਲੇ ਬੰਦੇ ਤੋਂ ਕਮਾਈ ਵੀ ਨਹੀਂ।
ਜਾ ਯਾਰ ਲਿਖਾਈ ਕਰਾ ਦੇਣਗੇ ਇਹ, ਫੜਾ ਸਾਈ।
ਉਹ ਮੋਟੂ ਚੱਲ
ਹੂੰ
ਉਹ ਲਿਖਾਈ ਕਰਾ ਦੂਗਾ ਬੱਬੂ,
ਲਿਖਾਈਏ ਕਰਾ ਦੂ ਯਾਰ।
ਜਾ ਲਿਖਾਈ ਕਰਾ ਦੂੰ,
ਫੜ ਫੜ ਯਾਰ ਤੂੰ ਇਹ
ਕਰਾ ਦੂ।
ਲੈ ਫੜ।
ਮੰਨ ਜਾ ਯਾਰ ਬਾਈ,
ਚੱਲ ਲਿਖਾਈ ਉਹ ਕਰਾ ਦੂ।
ਓਏ ਭਰਾਵਾ ਕਿਉਂ ਲੱਗਿਆ, ਹੋਰ ਲੈ ਲਈ ਬੱਕਰੀ ਕੋਈ।
ਲਿਖਾਈ ਕਰਾ ਦਿਆਂਗੇ ਯਾਰ ਉਹ ਤਾਂ।
ਮੈਂ ਕਦੋਂ ਆਖੀ ਜਾਂਦਾ?
ਆ ਇਹਨੇ ਨਫਾ ਵੀ ਨਹੀਂ ਦੇਣਾ ਜਿਹੜੇ ਇੰਨੀ ਇੰਨੀ ਰੇਟ ਰੇਟ ਕਰਾਈ ਜਾਂਦੀ
ਉਹ ਚੱਲ ਲਿਖਾਈ ਉਹ।
ਉਹ ਪਤਲੀ ਪੈਂਦੀ ਹੈ ਬੱਕਰੀ, ਨਹੀਂ ਤਾਂ
ਕੋਈ ਨਾ, ਕਹਾ ਜਾ ਮੈਂ ਮਾਰੀ।
ਉਹ ਲਿਖਾਈ ਗਈ ਕਰਾ ਦੂ ਰੁਪਈਆ ਤਿੰਨ ਸੌ ਹੀ ਆ ਮਗਰ।
ਆਹੋ ਲੈ ਕੀ ਤਿੰਨ ਸੌ ਨਾਲ ਕੀ ਫਰਕ ਪੈਂਦਾ।
ਹੈ।
ਉਹ ਯਾਰ ਜੇ ਦੇਣੀ ਤਾਂ
ਜਾ ਯਾਰ, ਬੋਣੀ ਕਰਨੀ ਆ, ਲਿਖਾਈ ਇਹ ਕਰਾਊਗਾ ਸਤਾਰਾਂ ਹਜ਼ਾਰ ਤੇ ਡੀਸੀ ਬਣ ਗਿਆ ਇਹ, ਹੋਰ ਕੀ,
ਉਹ ਪਚਾਸ ਵੀ ਧੱਕੀ ਦੀ ਹੁੰਦੀ। ਚੱਕ ਹੋ ਗਈ ਫਿਰ, ਹੋ ਗਈ ਹੋ ਗਈ, ਖੋਲ
ਬੱਚਾ ਛੱਡ ਲੈ ਤੈਨੂੰ
ਹੋਰ ਕੀ ਹੈ।
ਛੱਡ ਕੇ ਚੈੱਕ ਪਾਸ ਕਰੋ।
ਜਾ ਲਿਆ ਬੱਚਾ ਚਗਾ, ਜਾ ਹੋ ਖੁਸ਼ ਹੋ।
ਲਓ ਵੀ ਪੂਰੇ ਸਤਾਰਾਂ ਹਜ਼ਾਰ ਦੀ ਹੋ ਗਈ ਆ ਲਿਖਾਈ ਬਾਈ ਕੌਣੀ ਵਾਲੇ ਨੇ ਕਰਾਉਣੀ।
ਕਸਮ ਨਾਲ ਨੱਥਾ ਮਾਰਦਾ ਦੋ ਰੁਪਏ ਅਗਲੇ ਨੂੰ ਬਣ।
ਬਾਈ ਕੀ ਨਾਂ ਆਪਣਾ?
ਜਾ ਲਿਆ ਮੇਮਣਾ ਚੱਕ ਲੈ।
ਕਿਉਂ ਬਾਈ ਕੌਣੀ ਵਾਲਿਆ
ਹੂੰ
ਗਰਮੀ ਕਿਹੜਾ ਮੇਰੇ।
ਕੀ ਨਾਂ? ਗੁਰਮੇਲ। ਲੈ ਵੀ ਗੁਰਮੇਲ ਬਾਈ ਨੇ ਦੋ ਨਗ ਵੇਚਤੇ ਆ, ਵੇਚ ਵਿਕਦਾ ਤੀਜਾ ਵੀ ਸੀ ਪਰ ਬਾਈ ਮੰਨਿਆ ਨਹੀਂਗਾ।
ਚੀੜਾ ਪਾ ਦੇ ਵੀਡੀਓ ਤੇ, ਬਹੁਤ ਚੀੜਾ ਬੰਦਾ ਹੈਗਾ, ਹੋਰ ਕੀ ਆ।
ਚੀੜਾ ਪਾ ਦੇ ਵੀਡੀਓ ਤੇ।
ਮੇਮਣਾ ਦਿੱਤਾ ਜੇ ਲਾਵਾ ਹੁੰਦਾ
ਉਹ ਯਾਰ
ਥਾਂ ਤੇ ਨਹੀਂ ਉੱਪਰ ਨਾ ਬੱਬੂ, ਉਹ ਫੱਟੀ ਲਾਉਣੀ ਬਹੁਤ ਤੈਨੂੰ,
ਮੂੰਹ ਨੂੰ ਕਰ ਲਾ ਬਾਈ ਗੁਰਮੇਲ, ਮੂੰਹ ਨੂੰ ਕਰ ਲਾ। ਤੇ ਮਾਸੀ ਭਾਣਜਾ ਤਾਂ ਨਹੀਂ।
ਚੱਲ ਲਾ ਦੋ। ਹਾਂ ਮੈਂ ਕੀ ਜਾਂਦਾ ਉਹੀ ਨਾ ਫਿਰ।
ਲੈ ਵੀ ਹੋ ਗਈ ਪਾਸ ਤੇਰੀ ਬੱਕਰੀ ਤੇ ਮੇਰਾ ਵੀਰ ਪੈਸੇ ਗਿਣੋ ਹੁਣ ਕਰਾਂ,
ਨਾਲ ਫੱਟੀ ਵੀ ਦੇਣੀ ਬਹੁਤ ਤੈਨੂੰ ਬੱਚਾ ਜਗਾਉਣਾ। ਹੋਰ ਕੀ,
ਪੈਸੇ ਦਿਓ
ਹੋਰ ਕੀ ਹੈ,
ਝੋਲਾ ਲਾ ਦੇ, ਝੋਲਾ ਲਾ ਦੇ,
ਬੇਟਾ ਰੱਖ ਲੈ ਕਰਾਏ
ਜਮਾ ਲਾਵਾਂ
ਝੋਲਾ ਲਾ ਦੇ।
ਲਾ ਝੋਲਾ।
ਐਸੇ ਵੀ ਨਹੀਂ।
ਲੈ ਆ ਦਿੱਤਾ ਤੋਹਫਾ ਆਪਾਂ ਨੂੰ।
ਬਹੁਤ ਵਧੀਆ ਬਹੁਤ ਵਧੀਆ, ਇਹ ਤੋਹਫਾ ਹੀ ਆ ਤੇਰੇ ਭਾ ਦਾ।
ਵਾਹ, ਇਹ ਪੰਜ ਰੁਪਏ ਮੇਮਣੇ ਨੇ ਬੱਕਰੀ ਵੇਚਤੀ, ਹੋਰ ਕੀ ਹੈ।
ਹੈਂ
ਪੈਸੇ ਨੂੰ ਦਿੰਦੇ ਆਪਾਂ ਇੱਕ
ਬੱਕਰਾ ਕਿ ਪੱਠ ਹੈ ਇਹ?
ਦਿੰਨੇ ਆ ਪੈਸੇ ਤੈਨੂੰ।
ਆ ਤੇਰੇ ਨੂੰ ਪੰਜ ਸੌ ਆ ਗਿਆ। ਆ ਸੌਦਾ ਆ ਪਾ ਦੇ।
ਕਰ ਲੋ ਕਰ ਲੋ ਕਰ ਲੋ, ਕੋਈ ਨੀ।
ਆ ਜਾ, ਉਹ ਵੀ ਕਰੀਏ ਬਾਬਾ, ਆ ਜਾ।
ਲਓ ਵੀ ਦੋਸਤੋ, ਬਹੁਤ ਵਧੀਆ ਸੌਦਾ ਹੋ ਗਿਆ। ਇਸੇ ਤਰ੍ਹਾਂ ਤੁਹਾਨੂੰ ਅਗਲਾ ਸੌਦਾ ਦਿਖਾਵਾਂਗੇ।
ਯਾਰ ਪਹਿਲਾਂ ਬਾਰਾਂ ਲਾ ਕੇ ਹੁਣ ਕਹਿੰਦਾ ਸਾਢੇ ਗਿਆਰਾਂ ਲੈਣਾ ਯਾਰ।
ਹਾਂ, ਕਿਵੇਂ ਚੱਲਿਆ ਸਤਪਾਲ ਸੌਦਾ ਇਹ?
ਇਹ ਨੇ ਮੇਰੇ ਪਹਿਲਾਂ ਬਾਰਾਂ ਦੀ ਪਹਿਲਾਂ,
ਅੱਛਾ
ਬਾਈ ਯਾਰ
ਠੀਕ ਹੈ, ਮੈਂ ਸਤਾਰਾਂ, ਮੈਂ ਕਿਹਾ ਪੰਦਰਾਂ ਦੀ ਕਹਿਤੀ। ਹੁਣ ਮੈਂ ਹਾਂ ਜਾਂ ਨਾ, ਮੈਂ ਕਿਹਾ ਲੈਣਾ ਤਾਂ ਲੈਣਾ ਹੀ ਆਪਾਂ ਹੈ ਬਾਰਾਂ ਹਜ਼ਾਰ।
ਠੀਕ ਆ। ਲੈ
ਮੈਂ ਇਹਨੂੰ ਬਾਈ ਇਹ ਚਾਚੇ ਨੇ ਇਹਦਾ ਮੇਰਾ ਹੱਥ ਨਹੀਂ ਮੋੜਦਾ, ਆਪੇ ਫੜੀ।
ਹੈਂ,
ਇਹ ਇਹਦਾ ਮੇਰਾ ਹੱਥ ਨਹੀਂ ਮੋੜਦਾ, ਮੈਂ ਇਹਨੂੰ ਪੰਜ ਸੌ ਰੁਪਏ ਫੜਾਦਾ।
ਅੱਛਾ,
ਹਾਂ
ਲੱਗ ਜੂ ਪਤਾ, ਲੱਗ ਜੂ ਪਤਾ ਤੁਹਾਡੀ ਤੇ ਯਾਰੀ ਦਾ।
ਨਹੀਂ ਯਾਰ, ਬਾਰਾਂ ਤੋਂ ਲਾਇਆ
ਬੋਲ ਗੱਲ ਸਹੀ ਹੈ।
ਕਿਵੇਂ ਕਰਤੀ? ਕਿੰਨੇ ਦੀ?
ਦੋ ਸੌ ਘੱਟ ਬਾਰਾਂ।
ਦੋ ਸੌ ਘੱਟ ਬਾਰਾਂ ਹਜ਼ਾਰ ਦੀ ਬਾਈ ਬੱਬੂ ਨੇ ਲੈ ਲਈ ਹੈ ਬੱਕਰੀ ਤੇ ਸਤਪਾਲ ਨੇ ਕਵਰ ਵਾਲੀ ਵਾਲੇ ਨੇ ਵੇਚੀ ਆ। ਗਣਾਓ ਪੈਸੇ ਬਈ, ਆਹ ਬੱਕਰੀ ਆ।
ਪੈਸੇ ਗਿਣਾਤੇ ਬਾਈ, ਸਾਡਾ ਏਟੀਐਮ ਚੱਲਦਾ ਘਰੇ ਪਾ
ਠੀਕ ਆ। ਏਟੀਐਮ ਚੱਲਦਾ? ਏਟੀਐਮ ਨਹੀਂ ਚੱਲਦਾ, ਗੂਗਲ ਪੇ ਚੱਲਦਾ।
Sorry sorry sorry.
ਮੰਨ ਗਏ ਸੱਚ, ਇਹਨੇ ਇਹਨੇ ਲਾਏ ਪੈਸੇ।
ਆ ਪੰਜ ਸੌ ਦੇ ਦੇ ਮੈਨੂੰ।
ਆਹ ਬੱਕਰੀ ਆ ਦੋਸਤੋ, ਕੰਨ ਕੁੰਨ ਬਹੁਤ ਚੰਗਾ।
ਚੱਲ ਲੈ ਜਾ, ਲੈ ਜਾ ਪਰਾਂ ਤੂੰ ਹੁਣ ਨਾ।
ਪੰਜ ਸੌ ਦੇ ਮੈਨੂੰ। ਪੰਜ ਸੌ ਤੇਰੇ ਕੋਲ ਆ?
ਹਾਂ।
ਇਹਦਾ ਕਿਤੇ ਸਾਨੂੰ ਫੜਾਉਂਦਾ ਤਾਂ ਫੇਰ ਵੇਂਦਾ।
ਲਓ ਵੀ ਸਾਡੇ ਵੀਰ ਸਾਨੂੰ ਮਿਲਣ ਆਏ ਮਲੋਟ ਤੋਂ। ਕੀ ਨਾਮ ਹੈ ਜੀ ਆਪਣਾ? ਪੂਰਨ ਚੰਦ। ਤੇ ਆਪਣਾ ਕੀ ਨਾਮ ਜੀ? ਸੰਦੀਪ ਕੁਮਾਰ। ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਇੱਥੇ ਸਾਨੂੰ ਮਿਲਣ ਆਏ ਇੰਨੀ ਵਾਟੋਂ, ਬਹੁਤ ਬਹੁਤ ਧੰਨਵਾਦ ਤੁਹਾਡਾ।